ਦੀਦੀ, ਪੈਕਿੰਗ ਤੇ ਤੁਸੀਂ ਸਾਰੀ ਕਰ ਲਈ ਏ ਤੇ ਸਮਾਨ ਤੇ ਤੁਸੀਂ ਸਾਰਾ ਵਿੱਚ ਰੱਖਤਾ ਵਾ, ਜਿੱਦਾਂ ਸੂਟ ਵਗੈਰਾ ਤੁਹਾਡੇ ਹੋਏ, ਤੇ ਪਾ ਕੇ ਕਿਹੜਾ ਜਾਣਾ ਜੇ?
ਨਾ, ਮੈਂ ਸੂਟ ਪਾ ਕੇ ਥੋੜੀ ਜਾਣਾ ਵੇ। ਮੈਂ ਤੇ ਉਹ ਨਾ ਟਰੈਕ ਸੂਟ ਆ, ਉਹ ਪਾ ਜਾਣਾ ਵਾ।
ਹਾਂਜੀ। ਠੀਕ ਹੈ, ਜਿਹੜਾ ਨਿਊ ਲੈ ਕੇ ਆਂਦਾ ਵਾ?
ਹਾਂ, ਨਿਊ ਲਿਆਂਦਾ ਤੇ ਪਰ ਨਾ ਜਿੱਦਾਂ ਸੂਟ ਵਗੈਰਾ ਨਹੀਂ ਪਾਏ ਜਾਂਦੇ ਉੱਥੇ, ਉਹਦੇ 'ਚ ਕੰਫਰਟੇਬਲ ਫੀਲ ਹੁੰਦਾ ਮੈਨੂੰ।
ਅੱਛਾ।
ਹਾਂ, ਬਾਅਦ 'ਚ ਬੜੇ ਔਖੇ ਹੋਈਦਾ ਵਾ, ਤਾਂ ਕਰਕੇ ਮੈਂ ਚਲ ਉਹੀ ਪਾ ਜਾਂਦੀ ਹਾਂ।
ਠੀਕ ਆ, ਤੇ ਸਮਾਨ ਸਮੂਨ ਇੱਕ ਵਾਰੀ ਆਪਣਾ ਸਾਰਾ ਚੈੱਕ ਕਰ ਲੈਣਾ ਹੈ, ਜੇ ਕੋਈ ਚੀਜ਼ ਰਹਿ ਗਈ ਹੈ ਨਾ ਤੇ ਪਿੰਦਰ ਨੂੰ ਦੱਸ ਦਿਓ, ਤੁਹਾਨੂੰ ਲਿਆ ਦੇਣਗੇ।
ਨਹੀਂ ਨਾ, ਸਮਾਨ ਤੇ ਸਾਰਾ ਪਾ ਲਿਆ ਵਾ, ਉਹ ਸਗੋਂ ਪਿੰਦਰ ਨੇ ਉਹ ਪਾਸਪੋਰਟ ਤੇ ਟਿਕਟ ਵਗੈਰਾ ਵੀ ਉਹਨੇ ਰੱਖੀ ਆ, ਉਹਨੇ ਮੈਂ ਦਿੰਦੀ ਹੁੰਦੀ ਇਹੋ ਜਿਹੀਆਂ ਚੀਜ਼ਾਂ, ਚੱਲ ਤੂੰ ਹੀ ਰੱਖ ਦੇ।
ਠੀਕ ਆ।
ਤੇ ਨਵ, ਉੱਦਾਂ ਨਾ ਮੇਰਾ ਜਾਣ ਨੂੰ ਜੀ ਨਹੀਂ ਕਰਨ ਡਿਆ।
ਦੀਦੀ, ਹੁਣ ਤੇ ਸਾਨੂੰ ਵੀ ਬੜਾ ਹੋਰ ਤਰ੍ਹਾਂ ਦਿਆ ਵਾ ਕਿ ਤੁਸੀਂ ਸਵੇਰੇ ਚੱਲ ਜਾਣਾ ਵਾ, ਸਾਡਾ ਤਾਂ ਦਿਲ ਹੀ ਨਹੀਂ ਲੱਗਣਾ।
ਨਵ, ਜੀ ਤੇ ਮੇਰਾ ਵੀ ਨਹੀਂ ਲੱਗਣਾ ਉੱਥੇ, ਪਤਾ ਅੱਗੇ ਮੈਨੂੰ ਕਦੀ ਏਦਾਂ ਫੀਲ ਨਹੀਂ ਹੋਇਆ ਜਿੱਦਾਂ ਹੁਣ ਹੋਣ ਡਿਆ ਵਾ। ਤੁਹਾਨੂੰ ਛੱਡ ਕੇ ਜਾਣ ਨੂੰ ਨਹੀਂ ਜੀ ਕਰਨ ਡਿਆ ਮੇਰਾ। ਪਹਿਲਾਂ ਇਹ ਹੁੰਦਾ ਸੀ ਵੀ ਚੱਲ ਇੱਥੇ ਇਕੱਲੀ ਹੁੰਨੀ ਹਾਂ ਤੇ ਇੰਨੀ ਟੈਨਸ਼ਨ ਨਹੀਂ ਮੈਨੂੰ ਹੁੰਦੀ। ਹੁਣ ਤੈਨੂੰ ਪਤਾ ਤੇਰੇ ਨਾਲ ਮੇਰਾ ਜੀ ਬੜਾ ਲੱਗਾ ਵਾ। ਹੁਣ ਮੈਂ ਕੀ ਕਰਾਂ ਫਿਰ, ਜਾਣਾ ਤੇ ਪੈਣਾ ਹੀ ਆ।
ਆਹੋ ਦੀਦੀ, ਇਹ ਗੱਲ ਤੇ ਹੈ ਹੀ ਆ, ਪਰ ਕੀ ਕਰੀਏ ਹੁਣ, ਕੰਮ ਕਰਨੇ ਵੀ ਜ਼ਰੂਰੀ ਆ। ਮੇਰਾ ਤਾਂ ਤੁਹਾਡੇ ਨਾਲ ਬੜਾ ਹੀ ਦਿਲ ਲੱਗਾ ਸੀ, ਮੈਨੂੰ ਤਾਂ ਸਗੋਂ ਇੱਥੇ ਮਹਿਸੂਸ ਹੀ ਨਹੀਂ ਹੋਇਆ ਕਿ ਮੈਂ ਓਪਰੇ ਥਾਂ ਆਈ ਆ।
ਚੱਲ ਕੋਈ ਨਹੀਂ ਨਵ, ਇਹ ਆ ਵੀ ਫੋਨ ਤੇ ਮੈਂ ਰੋਜ਼ ਕਰਦੀ ਰਹਿਣਾ ਵਾ ਤੁਹਾਨੂੰ।
ਕਰ ਲਿਆ ਕਰਿਓ ਨਾ, ਕਹਿਣ ਦਿਓ ਕਰਦੀ ਰਹਿਣਾ ਵਾ, ਬਾਅਦ ਚ ਭਾਵੇਂ ਤੁਸੀਂ ਕਰੋ ਨਾ ਫੋਨ।
ਨਹੀਂ। ਤੇ ਦੱਸ ਮੈਂ ਹੋਰ ਕਿਹਨੂੰ ਕਰਨਾ, ਤੁਹਾਨੂੰ ਨਹੀਂ ਕਰਨਾ? ਤੇ ਨਾ ਮੈਂ ਨਾ ਇਹਨੂੰ ਤੂੰ ਸਮਝਾਇਆ ਕਰ, ਮੈਂ ਤੇ ਬੜਾ ਪਿੰਦਰ ਨੂੰ ਸਮਝਾਉਣੀ ਆ ਵੀ ਚੱਲ ਤੁਸੀਂ ਵੀ ਬਾਹਰ ਆ ਜਾਓ। ਇਹਨੂੰ ਵੀ ਬੜੀ ਵਾਰੀ ਕਿਹਾ, ਕਹਿੰਦਾ ਮੈਂ ਬਾਹਰ ਜਾਣਾ ਹੀ ਨਹੀਂ ਆ, ਜੋ ਮਰਜ਼ੀ ਹੋ ਜਾਏ ਮੈਂ ਇੱਥੇ ਹੀ ਰਹਿਣਾ ਵਾ।
ਫਿਰ ਦੀਦੀ, ਆਪੋ ਆਪਣੀ ਮਰਜ਼ੀ ਹੁੰਦੀ ਆ, ਹੁਣ ਕੀ ਕਹਿ ਸਕਦੇ ਆ ਕਿਸੇ ਨੂੰ, ਉਹਨਾਂ ਨੂੰ ਇੱਥੇ ਰਹਿਣਾ ਵਧੀਆ ਲੱਗਦਾ ਵਾ। ਤੇ ਚਲੋ ਕੋਈ ਗੱਲ ਨਹੀਂ, ਪੜ੍ਹਨ ਦੇ ਆ ਹਲੇ ਆਪਾਂ, ਜੇ ਕੋਈ ਵਧੀਆ ਜੌਬ ਮਿਲ ਜੇਗੀ ਤੇ ਸਗੋਂ ਵਧੀਆ ਵਾ, ਤੇ ਜੇ ਕੋਈ ਨਾ ਮਿਲੇਗੀ ਤੇ ਫਿਰ ਆਪਾਂ ਵੇਖ ਲਾਂਗੇ ਬਾਹਰ ਦਾ।
ਤੇ ਨਵ, ਜੋਬ ਕੀ ਛੋਟੀ ਮੋਟੀ ਜੋਬ ਇਹਨੇ ਉਦਾਂ ਨਹੀਂ ਕਰਨੀ ਵੀ ਮੇਰਾ ਪੈਲੀ ਬੰਨਾ ਵਾ, ਤੇ ਵੱਡੀ ਜੋਬ ਇੱਥੇ ਮਿਲਦੀ ਨਹੀਂ ਆ। ਆਖਰਕਾਰ ਤੇ ਆਪਸ਼ਨ ਬਾਹਰ ਦਾ ਹੀ ਰਹਿ ਜਾਂਦਾ ਬੰਦੇ ਕੋ, ਤੇ ਬਾਹਰ ਹੀ ਜਾਣਾ ਪੈਂਦਾ ਵਾ। ਤੇ ਚੱਲ ਮੇਰੇ ਲਾਗੇ ਆਸਰਾ ਤੇ ਹੋਊਗਾ ਨਾ, ਜਦੋਂ ਤੁਸੀਂ ਆਓਗੇ ਤੇ ਮੈਂ ਟੈਨਸ਼ਨ ਫ੍ਰੀ ਹੋਵਾਂਗੀ, ਮੈਨੂੰ ਕੋਈ ਟੈਨਸ਼ਨ ਨਹੀਂ ਹੋਣੀ ਵੀ ਚੱਲ ਉੱਥੇ ਬੈਠੇ ਆ ਮਗਰ।
ਚਲੋ ਕੋਈ ਗੱਲ ਨਹੀਂ ਦੀਦੀ, ਮੈਂ ਇੱਕ ਵਾਰੀ ਗੱਲ ਕਰਕੇ ਵੇਖਾਂਗੀ ਇਹਨਾਂ ਨਾਲ, ਜੇ ਮੰਨ ਜਾਣਗੇ ਤੇ ਠੀਕ ਆ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਦੱਸ ਦਾਂਗੇ।
ਤੇਰੀ ਗੱਲ ਨਹੀਂ ਮੰਨੀ ਤੇ ਹੋਰ ਕਿਹਦੀ ਮੰਨਣੀ ਆ? ਤੂੰ ਸਮਝਾਈ ਇਹਨੂੰ ਮਾੜਾ ਜਿਹਾ।
ਕੋਈ ਨਹੀਂ, ਵੇਖਾਂਗੇ ਗੱਲ ਕਰਕੇ।
ਆਹੋ, ਚੱਲ ਬੰਦਾ ਇਕੱਠਾ ਤੇ ਰਹਿ ਲੈਂਦਾ ਨਾ, ਇਦਾਂ ਤੁਸੀਂ ਕਿਤੇ ਤੇ ਮੈਂ ਕਿਤੇ।
ਹਾਂਜੀ ਦੀਦੀ, ਕੋਈ ਨਹੀਂ, ਜੇ ਉੱਥੋਂ ਦਾ ਵੀ ਦਾਣਾ ਪਾਣੀ ਹੋਇਆ ਨਾ ਕਰਮਾਂ ਵਿੱਚ ਤੇ ਕੋਈ ਗੱਲ ਨਹੀਂ, ਉੱਥੇ ਵੀ ਅਸੀਂ ਜ਼ਰੂਰ ਆਵਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆ ਜਾਇਓ ਚੇਤੇ ਨਾਲ। ਇਹ ਨਾ ਨਾ ਹੋਵੇ ਤੁਸੀਂ ਆਖੋ ਵੀ ਸਾਡੇ ਕੰਮ ਨਹੀਂ ਮੁੱਕਦੇ, ਡੰਗਰਾਂ ਨੂੰ ਪੱਠੇ ਪਾਉਣ ਵਾਲੇ ਆ, ਆਹ ਕਰਨ ਵਾਲਾ।
ਚਲੋ ਠੀਕ ਹੈ ਜੀ, ਚੰਗਾ ਜੀ।
ਕਿਹਦਾ ਫੋਨ ਆਉਂਦਾ ਹੈ?
ਨਾਨਕਿਆਂ ਤੋਂ ਆਉਣ ਡਿਆ ਸੀ ਤੇ ਕਹਿਣ ਡੇ ਸੀ ਵੀ ਕਿੰਨੇ ਕੁ ਵਜੇ ਜਾਣਾ ਵਾ, ਉਹ ਦੱਸਣ ਡਿਆ। ਮੈਂ ਕਿਹਾ ਵੀ ਤੁਸੀਂ ਟਾਈਮ ਨਾਲ ਆ ਜਾਇਓ।
ਤੇ ਮੈਂ ਕਹਿੰਦੀ ਸੀ ਪਿੰਡ ਮੰਮੀ ਉਹਨਾਂ ਨੂੰ ਨਾ ਫੋਨ ਕਰ ਦਈਏ, ਉਹ ਵੀ ਮਿਲ ਜਾਣਗੇ ਦੀਦੀ ਨੂੰ ਆਣ ਕੇ।
ਕੀਤਾ ਨਹੀਂ ਉਹ?
ਮੈਂ ਤੁਹਾਨੂੰ ਪੁੱਛ ਕੇ ਹੀ ਕਰਾਂਗੀ।
ਲੈ ਨਵਦੀਪ, ਇਹ 'ਚ ਕਿਹੜੀ ਪੁੱਛਣ ਵਾਲੀ ਗੱਲ ਏ, ਸਗੋਂ ਤੂੰ ਕਰ ਛੱਡਣਾ ਸੀ। ਹੁਣ ਟਾਈਮ ਦੇ ਟਾਈਮ ਕਰੇਂਗੀ ਤੇ ਉਹਨਾਂ ਆਖਣਾ ਵੀ ਪਹਿਲਾਂ ਨਹੀਂ ਦੱਸ ਸਕਦੇ।
ਓਹੋ, ਕੁਝ ਨਹੀਂ ਕਹਿੰਦੇ, ਲਿਆਓ ਕਰ ਹੀ ਦਿੰਨੀ ਆ।
ਤੇ ਮੇਰੀ ਗੱਲ ਸੁਣ।
ਹਾਂਜੀ।
ਤੇ ਚਾਚੀ ਹੁਣਾਂ ਨੂੰ ਕਰ ਛੱਡੀ, ਉਹ ਵੀ ਚੱਲ ਹਨਾ ਕਿੰਨਾ ਕਰਦੇ ਤੇਰੇ ਨਾਲ।
ਨਹੀਂ, ਮੈਂ ਮੰਮੀ ਨੂੰ ਕਹਿ ਦਾਂਗੀ ਨਾ, ਆਪੇ ਚਾਚੀ ਨੂੰ ਸੁਣਾ ਦੇ ਦੇਣਗੇ ਉਹ।
ਇਦਾਂ ਕਰਨ ਹਾਂ, ਸਗੋਂ ਸਾਰੇ ਜਣੇ ਇਕੱਠੇ ਆ ਜਾਣਗੇ ਤੇ ਵਧੀਆ ਅਗਲਿਆਂ ਨੂੰ ਹੋਏਗਾ ਵੀ ਸਾਨੂੰ ਚਾਅ ਨਾਲ ਸੱਦਿਆ ਏ।
ਹਾਂਜੀ। ਹਾਂਜੀ, ਕੋਈ ਗੱਲ ਨਹੀਂ, ਮੈਂ ਹੁਣੇ ਕਰ ਦਿੰਦੀ।
ਉਹਨਾਂ ਦਾ ਉਦਾਂ ਵੇਲਾ ਸੁਭਾਅ ਬੜਾ ਵਧੀਆ ਤੇਰੀ ਚਾਚੀ ਦਾ ਤੇ ਚਾਚੇ ਦਾ ਵੀ ਬਹੁਤ ਵਧੀਆ ਵਾ।
ਹਾਂਜੀ, ਇਹ ਤੇ ਹੈ ਹੀ। ਉਹ ਆਪਣੀ ਧੀ ਸਮਝਦੇ ਨੇ ਮੈਨੂੰ, ਕਦੇ ਫਰਕ ਨਹੀਂ ਸਮਝਿਆ ਉਹਨਾਂ ਨੇ।
ਚੱਲ ਇਹ ਆ ਵੀ ਜੇ ਕੋਈ ਕਰੇ ਤੇ ਫੇਰ ਹੈ ਨਾ।
ਹਾਂਜੀ, ਇਹ ਤੇ ਹੈਗਾ ਹੀ ਆ। ਆ ਜੋ ਕੁਝ ਵੀ ਹੋਇਆ ਵਾ ਨਾ, ਉਹਨਾਂ ਕਰਕੇ ਹੀ ਹੋਇਆ ਵਾ। ਉਹਨਾਂ ਨੇ ਮੈਨੂੰ ਆਪਣੀ ਧੀ ਸਮਝਿਆ ਤੇ ਮੇਰੀ ਸਾਰੀ ਗੱਲ ਸੁਣੀ, ਨਹੀਂ ਤੇ ਕਿੱਥੇ ਕੋਈ ਸੁਣਦਾ ਵਾ ਕਿਸੇ ਦੀ।
ਸਗੋਂ ਆਪਣੇ ਮਾਂ ਪਿਓ ਜਿਹੜੇ ਨੇ ਘੱਟ ਸੁਣਦੇ ਨੇ।
ਹਾਂਜੀ।
ਤੇ ਚੱਲ ਇਹ ਆ ਵੀ ਵਧੀਆ ਵਾ, ਏਦਾਂ ਰਲ ਮਿਲ ਕੇ ਰਹੇ ਬੰਦਾ ਪਿਆਰ ਨਾਲ ਤੇ ਹੋਰ ਕੀ ਚਾਹੀਦਾ।
ਤੇ ਹੋਰ ਪਿੰਦਰ, ਇਹ ਵੀ ਕੋਈ ਕੋਈ ਰਹਿੰਦਾ ਵਾ, ਨਹੀਂ ਤੇ ਅੱਜ ਕੱਲ ਕੋਈ ਚਾਚਾ ਤਾਇਆ ਸਮਝਦਾ ਕਿਸੇ ਨੂੰ ਆਪਣਾ ਧੀ ਪੁੱਤ?
ਆਹੋ, ਇਹ ਤੇ ਗੱਲ ਤੇਰੀ ਸਹੀ ਆ ਉਦਾਂ, ਪਰ ਹੁਣ ਸਾਡੇ ਵੇਖ ਲੈ ਤੂੰ ਇੱਥੇ ਆਪ ਤੇ ਮੈਂ ਬੜਾ ਕਰਦਾ ਵਾਂ, ਪਰ ਉਹ ਕੋਈ ਨਾ ਕੋਈ ਗੱਲ ਵੇਖ ਲੈ ਕਰ ਹੀ ਛੱਡਦੇ।
ਉਹੀ ਨਾ।
ਹੁਣ ਤੂੰ ਇੱਥੋਂ ਵੇਖ ਲੈ, ਇਹਨੇ ਹੁਣ ਕੱਲ ਨੂੰ ਜਾਣਾ ਏ ਤੇ ਮੈਂ ਕਿਹਾ ਵੀ ਸਹੀ ਸੀ, ਇੱਥੋਂ ਵੇਖ ਲੈ ਚੋਰੀ ਗਿਆ ਵੀ ਤੁਸੀਂ ਆਇਓ ਜ਼ਰੂਰ, ਤੇ ਵੇਖ ਲੈ ਕੋਈ ਆਇਆ ਅਜੇ ਤੱਕ?
ਉਹੀ ਤੇ ਗੱਲ ਮੈਂ ਕਰਨ ਦੀ, ਇਹ ਚੀਜ਼ ਕੋਈ ਨਹੀਂ ਸੋਚਦਾ ਹੈਗਾ ਕਿ ਖਾਣਾ ਤੇ ਸਾਰਿਆਂ ਨੂੰ ਆਪੋ ਆਪਣਾ ਹੁੰਦਾ ਵਾ, ਕਿਸੇ ਨੇ ਕਿਸੇ ਦਾ ਖੋਹ ਥੋੜੀ ਲੈਣਾ ਹੁੰਦਾ ਵਾ।
ਤੇ ਹੋਰ।
ਜੋ ਕਿਸੇ ਦੇ ਕਰਮਾਂ 'ਚ ਲਿਖਿਆ ਨਾ, ਉਹਨੂੰ ਹਰ ਹਾਲ 'ਚ ਮਿਲ ਹੀ ਜਾਣਾ ਵਾ।
ਇਹ ਤਾਂ ਗੱਲ ਤੇਰੀ ਸਹੀ ਹੈ। ਸਗੋਂ ਮੈਂ ਇਹਦੇ ਸਾਹਮਣੇ ਨਾਂ ਨਹੀਂ ਲੈਂਦਾ, ਮੈਂ ਕਿਹਾ ਜੇ ਕਿਹਾ ਨਾ ਤੇ ਇਹਨੇ ਹੋਰ ਤਰ੍ਹਾਂ ਕਰਨਾ ਵਾ, ਤੂੰ ਕਿਉਂ ਗਿਆ, ਕੀ ਕਰਨ ਗਿਆ।
ਤੇ ਹੋਰ ਦੀਦੀ ਤੇ ਮੈਨੂੰ ਕਹਿਣ ਦੇ ਸੀ ਕਿ ਇਹਨੂੰ ਕਿਹਾ ਕਰ ਵੀ ਉਹਨਾਂ ਨਾਲ ਇੰਨਾ ਬਹੁਤਾ ਜ਼ਿਆਦਾ ਨਾ ਕਰਿਆ ਕਰ, ਤੇ ਤੁਸੀਂ ਫੇਰ ਮਗਰ ਮਗਰ ਤੁਰੇ ਫਿਰਦੇ ਰਹਿੰਦੇ ਹੋ ਉਹਨਾਂ ਦੇ।
ਮੇਰੀ ਗੱਲ ਸੁਣ, ਫਿਰ ਆਪਣੇ ਆ, ਕੀ ਕਰੇ ਬੰਦਾ?
ਤੇ ਫਿਰ ਜਦੋਂ ਉਹ ਨਹੀਂ ਬਣਦੇ ਹੈਗੇ।
ਜੇ ਆਪਣਿਆਂ ਉਹ ਚੱਲ ਇਹ ਆ ਵੀ ਉਹ ਚੰਗਾ, ਤੂੰ ਵੀ ਹੁਣ ਉਹਦੇ ਵਾਂਗੂ ਡੈ ਪਿਆ ਮੇਰੇ ਨਾਲ ਕਰਨ।
ਮੈਂ ਓਦਾਂ ਗੱਲ ਕਰਨ ਦੀ ਆ ਤੇ ਜਦੋਂ ਉਹ ਨਹੀਂ ਬਣਦੇ ਹੈਗੇ ਤੇ ਤੁਸੀਂ ਫਿਰ ਕਾਹਦੇ ਲਈ ਕਰਦੇ ਹੋ?
ਅੱਗੇ ਉਹ ਨਹੀਂ ਛੱਡਦੀ ਤੇ ਹੁਣ ਤੂੰ ਵੇਖ।
ਜੇ ਤੁਸੀਂ ਜਿੱਦਾਂ ਉਹ ਰਹਿੰਦੇ ਨੇ, ਜੇ ਤੁਸੀਂ ਵੀ ਓਦਾਂ ਰਹੋ ਨਾ, ਵੇਖੋ ਉਹਨਾਂ ਨੂੰ ਵੀ ਲੱਗ ਪਤਾ ਜਾਏ।
ਆਪ ਚੱਲ ਠੀਕ ਆ ਬਾਬਾ, ਤੂੰ ਫੋਨ ਕਰ ਲੈ ਪਹਿਲਾਂ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ? ਚਲੋ ਵਧੀਆ ਹੀ ਚਾਹੀਦਾ ਵਾ। ਹਾਂਜੀ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਦੀਦੀ ਨੇ ਜਾਣਾ ਵਾ। ਅੱਛਾ, ਤੁਹਾਨੂੰ ਚੇਤਾ ਸੀ? ਚਲੋ ਵਧੀਆ ਵਾ ਸਗੋਂ ਜੇ ਤੁਹਾਨੂੰ ਪਤਾ ਹੀ ਤੇ। ਮੈਂ ਤਾਂ ਫੋਨ ਕਰਨ ਦੀ ਕਿ ਸਵੇਰੇ ਆ ਜਾਇਓ। ਨਹੀਂ ਨਹੀਂ ਮੰਮੀ, ਲਿਆਉਣਾ ਕੀ ਜੇ, ਤੁਸੀਂ ਏਦਾਂ ਕਰਿਓ ਪੈਸੇ ਦੇ ਦਿਓ, ਲਾ ਲਿਓ ਆਪਣਾ ਹਿਸਾਬ, ਵੇਖ ਲਿਓ। ਚਲ ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਦਿਲ ਕਰੂਗਾ ਤੁਸੀਂ ਉਦਾਂ ਹੀ ਕਰ ਲਿਓ। ਤੇ ਮੇਰੀ ਇੱਕ ਗੱਲ ਹੋਰ ਸੁਣੋ, ਚਾਚੀ ਨੂੰ ਵੀ ਸੁਣਾ ਦੇ ਦਿਓ, ਉਹਨਾਂ ਨੂੰ ਵੀ ਨਾਲ ਹੀ ਲੈ ਕੇ ਆਇਓ।
ਤੇ ਹੋਰ ਸਾਰੇ ਜਾਣੇ ਇਕੱਠੇ ਆਓਗੇ ਨਾ ਤੇ ਸੋਹਣੇ ਲੱਗੀਦਾ ਵਾ। ਹਾਂਜੀ, ਚਲੋ ਮੈਂ ਤੁਹਾਨੂੰ ਇਹੀ ਸੁਣਾ ਦੇਣਾ ਸੀ। ਚਲੋ ਠੀਕ ਆ ਫਿਰ, ਚੰਗਾ। ਮੈਨੂੰ ਤੇ ਪਤਾ ਨਹੀਂ ਕਿ ਮੰਮੀ ਨੂੰ ਯਾਦ ਵਾ, ਵੇਖ ਲੈ ਮੰਮੀ ਨੂੰ ਯਾਦ ਹੀ ਪਹਿਲਾਂ ਹੀ।
ਭੈਣ ਜੀ ਦਾ ਫੋਨ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ, ਹਾਂ ਵਧੀਆ ਸਭ। ਆਇਆ ਨਵ ਦਾ ਫੋਨ? ਅੱਛਾ, ਬੜੀ ਛੇਤੀ ਚੱਲ ਜਾਣਾ ਨਨਾਣ ਉਹਦੀ ਨੇ। ਹਾਂ ਲੈ, ਅਜੇ ਕਿਹੜਾ ਵਿਆਹ ਨੂੰ ਟਾਈਮ ਹੋਇਆ, ਸਗੋਂ ਰਹਿੰਦੀ ਸ਼ਦੈਣ ਇੱਥੇ ਅਜੇ। ਅੱਛਾ ਅੱਛਾ, ਆਹੋ ਤਾਂ ਆਈ ਤੇ ਪਹਿਲਾਂ ਦੀ ਆ। ਠੀਕ ਆ ਠੀਕ ਆ, ਤੇ ਕੋਈ ਗੱਲ ਨਹੀਂ, ਚੱਲ ਜਾਂਗੇ। ਹਾਂਜੀ, ਮੈਂ ਚੱਲ ਜਾਂਗੇ ਜਾਂ ਮਨਜਿੰਦਰ ਚੱਲ ਜੇ, ਦੋਵੇਂ ਜਣੇ ਜਾਈਏ? ਨਹੀਂ ਨਹੀਂ, ਉਹ ਤਾਂ ਨਹੀਂ ਗੱਲ ਕੋਈ। ਹਾਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ, ਚੱਲ ਜਾਂਗੇ ਫਿਰ ਕੀ ਹੈ। ਹਾਂਜੀ ਹਾਂਜੀ ਹਾਂਜੀ, ਇੱਧਰ ਬਾਹਰ ਨੂੰ ਗਏ ਸੀਗੇ, ਆਉਂਦੇ ਤੇ ਫਿਰ ਮੈਂ ਦੱਸਣੀ ਉਹਨਾਂ ਨੂੰ। ਹਾਂ ਤੇ ਤੁਸੀਂ ਸ਼ਰਨ ਜਾਊਗੀ ਨਾਲ? ਅੱਛਾ ਠੀਕ ਠੀਕ, ਤੇ ਫਿਰ ਉਹਨੂੰ ਦੇਣਾ ਕੀ ਹੈ ਕੁੜੀ ਨੂੰ, ਪਿਆਰ ਪਿਊਰ ਕਿੱਦਾਂ ਦੇਣਾ? ਅੱਛਾ ਪੈਸੇ ਹੀ ਦੇ ਦਈਏ। ਚਲੋ ਠੀਕ ਹੈ ਫਿਰ, ਜਿੱਦਾਂ ਤੁਸੀਂ ਕਹੋ ਉਦਾਂ ਕਰ ਲਾਂਗੇ। ਠੀਕ ਜੀ ਠੀਕ ਜੀ। ਹਾਂ ਚਲੋ ਠੀਕ ਆ, ਕੋਈ ਨਹੀਂ, ਕਰ ਲੈਣੀ ਮੈਂ ਗੱਲ, ਆਉਂਦੀ ਆ ਤੇ ਫਿਰ। ਹੈਂ, ਚੰਗਾ ਭੈਣ ਜੀ, ਚੰਗਾ। ਲੈ ਹੁਣ ਨਵ ਦੇ ਸਹੁਰੇ ਜਾਣਾ ਵਾ ਤੇ ਖਾਲੀ ਹੱਥ ਥੋੜੀ ਜਾਣਾ ਵਾ। ਹੁਣ ਕੱਪੜਾ ਲੀੜਾ ਵੀ ਖੜੂੰਗੀ ਉਹਦਾ ਕੋਈ ਮੈਂ, ਕੁੜੀ ਦਾ ਸੂਟ ਤੇ ਬਣਦਾ ਹੀ ਆ ਨਾ। ਚੱਲ ਨਨਾਣ ਨੂੰ ਪਿਆਰ ਦੇ ਦਾਂਗੇ, ਉਹਨੇ ਕਿਹੜੇ ਹੁਣ ਸੂਟ ਸਵਾਉਣੇ ਆ। ਚੱਲ ਏਦਾਂ ਕਰਦੀ ਆ, ਇਹ ਆਉਂਦੇ ਆ ਨਾ, ਇਹਨਾਂ ਨਾਲ ਸਲਾਹ ਕਰ ਲੈਨੀ ਆ ਵੀ ਜਾਣਾ ਵਾ ਤੇ ਕੁੜੀ ਵਾਸਤੇ ਕੱਪੜੇ ਵੀ ਚਾਹੀਦੇ ਆ।
ਆਏ ਓਏ। ਜੀਵਨ, ਏ ਜੀਵਨ, ਉਹ ਪਾਣੀ ਗਲਾਸ ਲੈ ਕੇ ਆਇਓ।
ਆ ਗਈ ਆ ਗਈ ਬਸ।
ਉਹ ਜੀਵਨ, ਉਹ ਪਾਣੀ ਲੈ ਕੇ ਆਇਓ।
ਆਉਣ ਡਈ ਆ ਬਾਬਾ, ਆਉਣ ਡਈ ਆ, ਹੌਸਲਾ ਵੀ ਕਰ ਲਿਆ ਕਰੋ ਕਿਤੇ। ਆ ਲਓ ਫੜੋ। ਮੇਰੀ ਗੱਲ ਸੁਣੋ, ਭੈਣ ਜੀ ਦਾ ਫੋਨ ਆਉਣ ਡਿਆ ਸੀਗਾ।
ਅੱਛਾ।
ਤੇ ਨਵ ਦੀ ਨਨਾਣ ਨੇ ਚੱਲ ਜਾਣਾ ਵਾ ਬਾਹਰ।
ਠੀਕ ਆ।
ਤੇ ਉਹਨਾਂ ਨੇ ਫੋਨ ਕੀਤਾ ਸੀ ਵੀ ਆਣ ਕੇ ਤੇ ਮਿਲ ਜਾਓ, ਤੇ ਹੁਣ ਜਾਣਾ ਵੀ ਬਣਦਾ ਹੀ ਆ ਸਾਡਾ ਸਾਰਿਆਂ ਦਾ। ਤੇ ਭੈਣ ਜੀ ਕਹਿਣ ਡਈ ਸੀ ਵੀ ਸਨੀ ਨੂੰ ਤੇ ਭਾਜੀ ਨੂੰ ਕੰਮ ਵਾ, ਜ਼ਰੂਰੀ ਕੋਈ ਕੰਮ ਵਾ, ਆਂਦੀ ਉਹ ਜਾਣਾ ਹੀ ਪੈਣਾ ਉਹਨਾਂ ਨੂੰ ਹਰ ਹਾਲਤ ਵਿੱਚ।
ਅੱਛਾ।
ਤੇ ਏਦਾਂ ਕਰਿਓ, ਤੁਹਾਡੇ ਵੱਲੋਂ ਕਹਿੰਦੇ ਸੀ ਵੀ ਉਹ ਨਾਲ ਤਿਆਰ ਜ਼ਰੂਰ ਹੋ ਜੇ।
ਮੇਰੀ ਗੱਲ ਸੁਣ, ਉਹ ਭਈਏ ਵਿਚਾਰੇ ਜੋ ਨਾ ਮੰਗਣ ਡਏ ਪਲੇਟਾਂ ਜਿਹੀਆਂ, ਉਹ ਦੋ ਡੱਬੇ ਥੁੜ ਗਏ ਆ।
ਹੁਣ ਦੱਸ ਮੈਂ ਉਹਨਾਂ ਨੂੰ ਕਿੱਦਾਂ ਜਵਾਬ ਦੇਵਾਂ?
ਹੈਂ?
ਅਗਲਿਆਂ ਨੇ ਏਡੇ ਮਾਣ ਤਾਣ ਨਾਲ ਫੋਨ ਕੀਤਾ ਵਾ ਤੇ ਗੱਲ ਸਾਡਾ ਜਾਣਾ ਵੀ ਬਣਦਾ ਵਾ।
ਤੇ ਭਾਜੀ ਇਕੱਲਾ ਚੱਲ ਜਾ ਉੱਥੇ, ਨਾਲ ਸੰਨੀ ਕੀ ਕਰਨ ਗਿਆ ਉਹਦੇ, ਹੈਂ? ਜੇ ਸਪੈਸ਼ਲ ਜਾਣਾ ਸੀ ਤੇ ਘਰ ਦਾ ਜੀ ਤੇ ਕਿੱਦਾਂ ਨਾਲ ਹੋਵੇ।
ਉਹਨਾਂ ਦਾ ਕੰਮ ਕੋਈ ਜ਼ਰੂਰੀ ਹੋਊਗਾ। ਤੁਸੀਂ ਟੈਲਾਂ ਦੇ ਪੈਸੇ ਕਿਸੇ ਨੂੰ ਦਓ ਹਾਂ ਤਾਂ ਆਪੇ ਜਾ ਕੇ ਕਿਸੇ ਨੇ ਟੈਲਾਂ ਲਿਆ ਦੇਣੀਆਂ ਵਾ।
ਉਹ ਫੇਰ ਮਾੜੀਆਂ ਚੰਗੀਆਂ ਕੋਈ ਲੈ ਆਊਗਾ, ਫਿਰ ਕੀ ਕਰਾਂਗੇ?
ਪੀਸ ਤੇ ਦੋ ਨਾ ਇੱਕ ਨਾਲ ਪੁਰਾਣਾ।
ਮੈਂ ਅੱਗੇ ਠੀਕ ਨਹੀਂ ਗਾ ਤੇ ਤੂੰ ਹੋਰ ਕੰਮ ਚੜ੍ਹਾਤਾ ਸਿਰ ਦੇ ਉੱਤੇ।
ਕੰਮ ਚੜ੍ਹਾਉਣ ਦੀ ਗੱਲ ਨੀ ਗੀ, ਹੁਣ ਧੀ ਦੇ ਸਹੁਰਿਆਂ ਦਾ ਕੰਮ ਵਾ, ਉਹਦੀ ਨਨਾਣ ਕੀ ਆਖੂਗੀ? ਨਾਲੇ ਅਸੀਂ ਵਿਚੋਲੇ ਆ, ਨਾਲੇ ਚਾਚਾ ਚਾਚੀ ਆ, ਤੇ ਜੇ ਆਪਾਂ ਨਾ ਜਾਵਾਂਗੇ ਤੇ ਅਗਲੇ ਫਿਰ ਗੁੱਸੇ ਨਾ ਹੋਣਗੇ ਸਾਡੇ ਨਾਲ?
ਤੂੰ ਹੀ ਉਹਨਾਂ ਨੇ ਮਾੜਾ ਜਿਹਾ ਕਹਿ ਦਿੱਤਾ, ਉਸੇ ਵੇਲੇ ਦੀ ਹਾਂ ਕਰੀਦੀ ਹੁੰਦੀ। ਉਹਨੂੰ ਕਹ ਤੁਸੀਂ ਆਪਣਾ ਟੱਬਰ ਬਹਿ ਕੇ ਤੇ ਗਾਂਹ ਜਾਓ।
ਮੇਰੀ ਗੱਲ ਸੁਣੋ, ਭੈਣ ਜੀ ਨੂੰ ਹੁਣ ਸਪੈਸ਼ਲ ਤੁਹਾਡੇ ਵੱਲੋਂ ਕਿਹਾ ਵਾ ਕਿ ਉਹ ਸਾਡੇ ਨਾਲ ਜਾਵੇ ਹੀ ਜਾਵੇ। ਤੇ ਹੁਣ ਮੈਂ ਕਿੱਦਾਂ ਮਨਾ ਕਰਾਂ ਵੀ ਨਹੀਂ ਜਾਣਾ ਉਹਨੇ?
ਉਹ ਗੱਲ ਯਾਰ ਮਨਾ ਦੀ, ਆਪਣਾ ਵੀ ਕੰਮ ਵੇਖੀਦਾ ਹੁੰਦਾ ਵਾ ਨਾ।
ਤੁਸੀਂ ਤੇ ਜਾਣ ਕੇ ਨਾ ਬਸ ਆ ਗਾੜੀ ਨਾ ਹੀ ਤੇ ਆਉਂਦਾ ਤੁਸੀਂ ਵੀ ਮੈਂ ਨਹੀਂ ਜਾਣਾ, ਨਹੀਂ ਜਾਣਾ, ਜਾਣਾ ਪੈਣਾ ਵਾ ਬਸ।
ਤੂੰ ਵਿਆਹ 'ਚ ਕਿੰਨੇ ਦਿਨ ਉੱਥੇ ਰਹੀ, ਤੈਨੂੰ ਮੈਂ ਕਿਤੇ ਡੱਕਿਆ, ਹੈਂ? ਕਿੰਨੇ ਵਜੇ ਆਉਂਦੀ, ਕਿੰਨੇ ਵਜੇ ਜਾਂਦੀ?
ਤੇ ਰਹਿਣਾ ਨਹੀਂ, ਸਾਨ ਕਰਨਾ ਸੀ। ਕਿੰਨੇ ਵਜੇ ਆਉਂਦੀ ਸੀ?
ਉਹਨਾਂ ਦੇ ਗਿਆ ਉਹਨਾਂ ਨੇ ਸਰਦਾ ਨੀ ਤੇ ਸਾਨੂੰ ਕੀ ਲੋੜ ਈ ਕਹਿਣ ਦੀ।
ਨਵ ਵਾਸਤੇ ਸੂਟ ਖੜਨਾ, ਪਹਿਲੀ ਵਾਰੀ ਉਹਦੇ ਘਰ ਜਾਣਾ ਵਾ ਤੇ ਮੈਂ ਸੂਟ ਲੈ ਕੇ ਜਾਣਾ ਜੇ, ਠੀਕ ਆ? ਤੇ ਉਹਦੀ ਨਨਾਣ ਨੂੰ ਪੈਸੇ ਦੇ ਦਾਂਗੀ।
ਚੱਲ ਇਸ ਤਰ੍ਹਾਂ ਕਰ ਲਾਂਗੇ।
ਤੇ ਹੁਣ ਜੇ ਕੋਈ ਕੰਮ ਕਾਰ ਹੈਗਾ ਵਾ ਨਾ, ਹੁਣ ਕਰ ਲਓ, ਤੇ ਸਵੇਰੇ ਆਪਾਂ ਉੱਧਰ ਜਾਣਾ ਜੇ। ਹੁਣ ਵੇਖ ਲਓ, ਕਹਿ ਤਾ ਇੱਕ ਵਾਰੀ ਤੁਹਾਨੂੰ ਹੁਣ।
ਮੈਂ ਕਿਹਾ ਤੂੰ ਚਿੰਤਾ ਚੱਲ ਕੋਈ ਨਹੀਂ, ਕੰਮ ਤੇ ਹੈਗਾ ਇੱਕ ਅੱਧਾ, ਚੱਲ ਪਹਿਲਾਂ ਉਹ ਕਰ ਆਉਂਦੇ ਆ।
ਹੁਣ ਨਾ ਨਾ ਕਰਿਓ। ਹੁਣ ਜਾਣਾ ਤਾਂ ਹੁਣ ਕਰ ਆਓ।
ਹੈਂ?
ਆਹੋ, ਜਾਓ ਹਰਚੋਲ ਚੱਲ ਜਾਓ ਹੁਣ।
ਉਹ ਕਿਹੜਾ ਦੂਰ ਆ? ਮੈਂ ਫਿਰ।
ਆਹੋ।
ਇੱਕ ਦੋ ਕੰਮ ਹੈਗੇ ਨਿੱਕੇ ਨਿੱਕੇ,
ਤੇ ਜੈਕਟ ਪਾ ਲਓ ਵੱਡੀ, ਠੰਡ ਨਾ ਲੱਗ ਜੇ ਹੁਣ।
ਕੋਈ ਨਹੀਂ, ਪਾ ਲੈਂਦੇ ਆਹੋ।
ਆ। ਆਹੋ, ਚਲੋ ਫਿਰ। ਮੈਂ ਵੀ ਕੱਪੜੇ ਵੇਖਾਂ।
ਨਵਾਂ ਹੀ ਕੰਮ ਪਾਤਾ ਵੀ।
ਬਾਊ।
ਹਾਂਜੀ ਮੰਮੀ।
ਦਵਾ ਦਵ ਤਿਆਰ ਹੋ ਜਾ ਤੇ ਚਾਚੀ ਹੁਣੀ ਵੀ ਆਉਣੀ ਵਾਲੀ।
ਬਸ ਮੰਮੀ, ਤਿਆਰ ਹੀ ਆ। ਆਹ ਵੇਖੋ, ਬਸ ਸਿਰ ਵਗ ਗਿਆ, ਤਿਆਰ।
ਹੋ ਜਾ, ਮੈਂ ਤਾਂ ਆਪ ਤਿਆਰ ਹੋ ਗਈ ਹਾਂ।
ਠੀਕ ਆ, ਠੀਕ ਆ।
ਆ ਜਾ ਮੇਰੀ ਧੀ ਦਾ।
ਬਸ ਆ ਗਏ, 2 ਮਿੰਟ।
ਮੇਰੀ ਗੱਲ ਸੁਣ, ਇੱਥੇ ਜੂੜੇ ਨੂੰ ਵੱਟ ਚੜ੍ਹੀ ਜਾਣ ਡਈ, ਉੱਧਰ ਭੈਣ ਜੀ ਹੁਣੀ ਉਡੀਕਦੇ ਹੋਣੇ ਆ।
ਕੋਈ ਗੱਲ ਨਹੀਂ, ਹੌਸਲਾ ਰੱਖੋ ਹੁਣ। ਇੱਕ ਤੇ ਨਾ ਬੜੇ ਕਾਹਲੇ ਵਗਦੇ ਆ, ਬਸ ਛੇਤੀ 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 ਛੇਤੀ।
ਉਹ ਤੈਨੂੰ ਪਤਾ ਤਾਂ ਹੈਗਾ ਭਰਜਾਈ ਮੇਰੀ ਦਾ, ਬੜੀ ਕਾਹਲੀ ਬੜੀ ਆ।
ਕੋਈ ਗੱਲ ਨਹੀਂ।
ਉਹ ਭਾਵੇਂ ਤੁਰੀ ਵੀ ਪਈ ਹੋਏ।
ਹੁਣ ਨਾ ਉੱਥੇ ਜਾ ਕੇ ਘੜੀ ਬਹਿਣ ਦਿਓ, ਇਹ ਨਾ ਹੋਵੇ ਅਜੇ ਜਾ ਕੇ ਬਹਿਣਾ ਹੀ ਆ, ਚਾਹ ਦਾ ਕੱਪ ਫੜਨਾ ਤੇ ਤੁਸੀਂ ਕਹਿਣਾ ਚਲੋ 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 ਦਵਾ ਦਵ।
ਬਹਿਣ ਦੀ ਗੱਲ ਨਹੀਂ, ਅਸੀਂ ਤੇ ਬਹਿ ਜਾਂਗੇ ਤੇ ਗਾਲ ਵੀ ਕਿਤੇ ਜਾਣਾ ਵਾ।
ਉਹ ਅਸੀਂ ਸ਼ਦੈਣਾ ਥੋੜੀ ਆ ਵੀ ਜਿਹੜੀ ਬਹਿ ਰਵਾਂਗੇ ਉੱਥੇ।
ਬਹਿ ਰਵਾਂਗੇ ਇੱਥੇ।
ਆਹੋ।
ਐਵੇਂ ਗੱਲਾਂ, ਜਨਾਨੀਆਂ ਵਾਲੀ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਉਹ ਚੰਗਾ ਬਾਬਾ।
ਜਿੰਨੀ ਛੇਤੀ ਇੱਥੋਂ ਜਾਵਾਂਗੇ ਤੇ ਉਨੀ ਛੇਤੀ ਉੱਧਰੋਂ ਘਰ ਆਵਾਂਗੇ ਨਾ।
ਤੇ ਮੇਰੀ ਗੱਲ ਸੁਣੋ, ਮੈਨੂੰ ਪੈਸੇ ਦੇ ਦਿਓ ਵੱਖਰੇ।
ਹੈਂ? ਉਹ ਚੱਲ ਕੋਈ ਨੀ, ਬੂਹੇ ਤੇ ਤਿਆਰ ਤੈਨੂੰ ਦੇ ਦੇਣਾ।
ਦੇ ਦਿਓ, ਉੱਥੇ ਮੈਂ ਤੁਹਾਡੇ ਕੋਲ ਮੰਗਦੀ ਫਿਰੂੰਗੀ ਕਿ ਦੋ ਮੋਦੀ ਨਨਾਣ ਨੂੰ ਦੇਣੇ ਆ।
ਤੇਰਾ ਦਿਮਾਗ ਖਰਾਬ ਆ, ਤੂੰ ਮੇਰੇ ਲਾਗੇ ਰਹਿਣਾ ਵਾ। ਤੈਨੂੰ ਮੈਂ ਰੌੜੀ ਮੁੱਠ 'ਚ ਪੈਸੇ ਫੜਾ ਦੇਣੇ, ਚੱਲ ਜੋ ਕਰਨਾ ਕਰ ਲਾ।
ਚੰਗਾ ਬਾਬਾ।
ਚਲ ਆ ਗਿਆ, ਚੱਲੀਏ।
ਆਹੋ, ਪ੍ਰਧਾਨਗੀ ਆਪਣੇ ਕੋਲ ਹੀ ਰੱਖਿਓ, ਘਰੋਂ ਨਾ ਪੈਸਾ ਦੇ ਕੇ ਤੋਰਿਓ ਮੈਨੂੰ ਕੋਈ ਵੀ ਘਰੋਂ ਆਪਣੇ ਪਰਸ 'ਚ ਪਾ ਲਾ। ਐ ਰੱਖਣੀ ਆਪਣੀ ਵੀ ਮੈਂ ਬਸ ਮੈਂ ਬੰਦਾ ਵਾਂ ਤੇ ਮੇਰੇ ਕੋਲ ਪੈਸੇ ਆ, ਮੇਰੇ ਕੋਲ ਲੈ ਕੇ ਤੁਰਦੀ ਆ ਇਹ। ਇਹੋ ਵਿਖਾਵਾ ਕਰਦੇ ਰਹੇ ਸਾਰੀ ਉਮਰ।
ਚੱਲ।
ਨਵ, ਜਲਦੀ ਜਲਦੀ ਪਾ।
ਦੀਦੀ, ਕੋਈ ਨਹੀਂ, ਤੁਸੀਂ ਜਾ ਕੇ ਬੈਠ ਜਾਓ ਉੱਥੇ, ਮੈਂ ਲੈ ਕੇ ਆਉਣੀ ਆ।
ਕੋਈ ਗੱਲ ਨਹੀਂ, ਫਿਰ ਕੀ ਆ, ਮੈਂ
ਉਹ ਜਾਓ, ਚੱਲ ਜਾਓ, ਬਹਿ ਜਾਓ ਘੜੀ।
ਤੇ ਲੈ ਆਓਗੇ ਫਿਰ?
ਹਾਂਜੀ ਹਾਂਜੀ, ਲੈ ਆਵਾਂਗੀ।
ਚਲ ਠੀਕ ਹੈ, ਇਹ 'ਚ ਵੀ ਪਾ ਲਿਓ ਫਿਰ ਮੈਂ ਆ।
ਠੀਕ ਹੈ, ਕੋਈ ਨਹੀਂ।
ਪੁੱਤ, ਤੂੰ ਤਾਂ ਛੇਤੀ ਤਿਆਰੀ ਕਰ ਲਈ ਆ, ਥੋੜਾ ਟਾਈਮ ਰੁਕ ਜਾਣਾ ਨਵ ਦੇ ਲਾਗੇ।
ਬਸ ਚਾਚੀ ਜੀ, ਛੁੱਟੀ ਇੰਨੀ ਸੀ, ਅੱਗੇ ਵਿਆਹ ਕਰਕੇ ਨਾ ਥੋੜੀ ਜਿਹੀ ਵਧਾਈ ਉਹਨਾਂ ਨੇ ਦਿੰਦੇ ਨਹੀਂ ਆ ਥੋੜੀ ਕਿਤੇ ਆ, ਹੁਣ ਜਾਣਾ ਹੀ ਪੈਣਾ ਵਾ।
ਚੱਲ ਪੁੱਤ ਕੋਈ ਨਾ, ਕੰਮ ਵੀ ਜ਼ਰੂਰੀ ਆ ਹੈਂ।
ਹਾਂਜੀ।
ਤੇ ਓਦਾਂ ਨਾ ਮੇਰਾ ਮਨ ਇਹ ਸੀਗਾ ਵੀ ਅਜੇ ਨਵਾਂ ਨਵਾਂ ਵਿਆਹ ਹੋਇਆ ਤੇ ਜੀ ਨੀਗਾ ਲੱਗਦਾ, ਤੇ ਨਾਲੇ ਤੇਰੇ ਮੰਮੀ ਡੈਡੀ ਹੁੰਦੇ ਨਾ ਤੇ ਗੱਲ ਹੋਰ ਹੀ ਸੀਗੀ, ਤੇ ਹੁਣ ਦੋਵੇਂ ਜੀ ਆ, ਚੱਲ ਇੰਨਾ ਵੀ ਕਾਲਜ ਚਲ ਜਿਆ ਕਰਨਾ ਵਾ ਕਿ।
ਚਲੋ ਕੋਈ ਨਹੀਂ, ਤੁਸੀਂ ਆ ਜਾਇਆ ਕਰਿਓ ਇਹਨਾਂ ਲਾਗੇ ਜਲਦੀ ਜਲਦੀ।
ਮੇਰੀ ਗੱਲ ਸੁਣ ਪੁੱਤ, ਘਰਾਂ 'ਚ ਕਿੱਥੇ ਟਾਈਮ ਲੱਗਦਾ ਵਾ ਹੈਂ?
ਇਹ ਤੇ ਹਾਂ।
ਆਇਆ ਤੇ ਆਪਾਂ ਕਰਾਂਗੇ ਜ਼ਰੂਰ, ਪਰ ਇਹ ਆ ਵੀ ਇੰਨਾ ਕੁ ਟਾਈਮ ਹੀ ਆ ਥੋੜਾ ਬਹੁਤਾ ਹੀ, ਚਾਹ ਦਾ ਕੱਪ ਪੀਤਾ ਤੇ ਚੱਲ ਗਏ ਫੇਰ।
ਚਲੋ ਕੋਈ ਨਹੀਂ, ਮੈਂ ਤੇ ਕਹਿਣ ਡਈ ਹਾਂ ਚਾਚੀ ਜੀ ਨਵ ਨੂੰ ਵੀ ਪਿੰਦਰ ਨੂੰ ਮਨਾ ਤੇ ਤੁਸੀਂ ਵੀ ਆ ਜਾਓ ਉੱਥੇ ਸਗੋਂ ਬਾਹਰ ਹੀ। ਪਿੰਦਰ ਨਹੀਂ ਮੰਨਦਾ ਸਾਡਾ।
ਅੱਛਾ ਅੱਛਾ, ਪੁੱਤ ਪਤਾ ਕੀ ਗੱਲ ਆ, ਹੁਣ ਨਾ ਇੰਨਾ ਕਾਰੋਬਾਰ ਇੱਥੇ ਆ ਪਿੰਦਰ ਦਾ, ਸੁੱਖ ਨਾਲ ਜ਼ਮੀਨ ਵੀ ਖੁੱਲੀ ਆ, ਤੇ ਫਿਰ ਜੇ ਇਹ ਵੀ ਦੋਵੇਂ ਜੀ ਚੱਲ ਗਏ ਉੱਥੇ ਤੇ ਫਿਰ ਬਾਕੀ ਆ ਕਾਰੋਬਾਰ ਕਿੰਨੇ ਸਾਂਭਣਾ ਇੱਥੇ?
ਚਾਚੀ ਜੀ, ਇਸੇ ਕਰਕੇ ਤੇ ਉਹ ਜਾਂਦਾ ਨਹੀਂ ਆ ਵੀ ਪੈਲੀ ਆ ਇੱਥੇ ਮੇਰੀ, ਮੈਂ ਨਹੀਂ
ਇੱਥੇ ਬੜਾ ਵਧੀਆ, ਕੀ ਕਰਨਾ ਬਾਹਰ ਜਾ ਕੇ ਹੈਂ।
ਚਲੋ ਨਵ ਨੂੰ ਕਹਿੰਦੀ ਚੱਲੀਏ।
ਸਗੋਂ ਸਾਡੇ ਲਾਗੇ ਆ।
ਫੜ ਪੁੱਤ।
ਫੜੋ ਦੀਦੀ।
ਜੀ ਲੱਗ ਗਿਆ?
ਹਾਂਜੀ ਮੰਮੀ, ਬੜਾ ਵਧੀਆ ਦਿਲ ਲੱਗ ਗਿਆ।
ਜੀ ਤੇ ਲੱਗਣਾ ਹੀ।
ਦੀਦੀ ਰੌਣਕ ਲਾ ਛੱਡਦੇ ਆ ਸਾਰਾ ਦਿਨ।
ਚੱਲ ਵਧੀਆ ਪੁੱਤ, ਇਹੋ ਤੇ ਰੌਣਕ ਹੁੰਦੀ ਆ, ਤੇ ਜਦੋਂ ਚੱਲ ਗਈ ਜੀ ਫਿਰ ਨਹੀਂ ਲੱਗਣਾ।
ਉਹੀ ਤੇ ਹੀ ਕਹਿੰਦੇ ਆ ਜੀ, ਪਰ ਹੁਣ ਕੀ ਕਰੀਏ, ਫਿਰ ਜਾਣਾ ਪੈਣਾ ਉਹਨਾਂ ਨੂੰ ਹੀ।
ਚਲੋ ਕੋਈ ਨਹੀਂ।
ਮਾਸੀ ਜੀ, ਹੌਲੀ ਹੌਲੀ ਮੈਂ ਇਹਨਾਂ ਨੂੰ ਵੀ ਉੱਥੇ ਲੈ ਜਾਣਾ ਵਾ।
ਚੱਲ ਕੋਈ ਨਹੀਂ ਪੁੱਤ, ਜਦੋਂ ਵੀ ਦਾਣਾ ਪਾਣੀ ਹੋਇਆ ਨਾ ਉਦੋਂ ਇਹਨਾਂ ਨੇ ਚੱਲ ਜਾਣਾ, ਤੇ ਉਦਾਂ ਤੇ ਇੱਥੇ ਵੀ ਰਹਿ ਲੈਣਗੇ ਤੇ ਫਿਰ ਕੀ ਹੈ।
ਭੈਣ ਜੀ, ਇਹ ਤੇ ਆਂਜਲ ਦੀ ਗੱਲ ਵਾ, ਜੇ ਕਿਤੇ ਇਹਨਾਂ ਦਾ ਬਾਹਰ ਦਾ ਹੋਇਆ ਤੇ ਆਪੇ ਗੱਲ ਬਣ ਜੂਗੀ, ਉਦਾਂ ਤੇ ਇੱਥੇ ਬਥੇਰਾ ਵਧੀਆ ਵਾ, ਮੈਂ ਤੇ ਕਹਿੰਦੀ ਇੱਥੇ ਰਹਿਣ ਸਗੋਂ।
ਉਹ ਇੱਥੇ ਪਰਮਾਤਮਾ ਦਾ ਤਾਂ ਸਭ ਕੁਝ ਹੈਗਾ ਨਾ।
ਉਹੀ ਤੇ ਗੱਲ ਵਾ। ਚੱਲ ਪੁੱਤ, ਤੂੰ ਧਿਆਨ ਨਾਲ ਜਾਵੀਂ ਹੁਣ, ਚੰਗਾ?
ਹਾਂਜੀ ਚਾਚੀ।
ਆਹੋ, ਤੇ ਜਾਂਦੇ ਹੀ ਫੋਨ ਕਰੀ ਸਾਨੂੰ।
ਨਹੀਂ, ਮੈਂ ਜਾਂਦੇ ਹੀ ਫੋਨ ਕਰ ਦੇਣਾ।
ਹਾਂ, ਸਾਡਾ ਚੇਤਾ ਹੀ ਨਾ ਭੁਲਾ ਦੀ ਕਿਤੇ ਉੱਥੇ ਜਾ ਕੇ।
ਤੇ ਮੈਂ ਚਾਹ ਬਣਾ ਕੇ ਲਿਆਉਂਦੀ।
ਕੋਈ ਗੱਲ ਨਹੀਂ ਦੀਦੀ, ਤੁਸੀਂ ਬੈਠੇ ਰਹੋ, ਮੈਂ ਚਾਹ ਬਣਾ ਲਿਆਉਂਦੀ ਆ। ਤੁਸੀਂ ਤੇ ਏਦਾਂ ਕਰਦੇ ਜਿੱਦਾਂ ਮੈਨੂੰ ਕਿਸੇ ਕੰਮ ਦੀ ਜਾਚ ਹੀ ਨਹੀਂ ਹੁੰਦੀ।
ਨਵ, ਵੇਖ ਲਾ ਤੈਨੂੰ ਨਾਂ ਨੂੰ ਤੇਰਾ ਕਿੰਨਾ ਫਿਕਰ ਆ ਕਿ ਮੈਂ ਆਪੇ ਕੰਮ ਕਰ ਲੈਂਦੀ, ਇਹਨੂੰ ਨਾ ਕਰਨਾ ਪਵੇ।
ਮੰਮੀ, ਦੀਦੀ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੇ ਹੈਗੇ, ਸਾਰਾ ਕਹਿੰਦੇ ਮੈਂ ਖੁਦ ਹੀ ਕਰਨਾ ਵਾ, ਤੇ ਮੈਂ ਕਿਹਾ ਅੱਜ ਦਾ ਦਿਨ ਤੇ ਤੁਸੀਂ ਬੈਠੇ ਰਹੋ।
ਨਹੀਂ ਪੁੱਤ, ਆਪ ਕੰਮ ਕਰਿਆ ਕਰ।
ਕੋਈ ਨਹੀਂ, ਮੈਂ ਬਸ
ਉਹਨੇ ਉੱਥੇ ਜਾ ਕੇ ਫੇਰ ਕਿੰਨੇ ਕੰਮ ਹੀ ਕਰਨਾ।
ਮੈਂ ਬਸ ਚੱਲੀ ਮੰਮੀ ਜੀ।